ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਦੇ ਵੱਲੋਂ ਪਿੰਡ ਬਦਿਆਲਾ ਦੇ ਵਿੱਚ ਦੋਹਰੇ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ ਗਿਆ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਜਿਹੜਾ ਦੋਸ਼ੀ ਉਹ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ। ਦੱਸ ਦਈਏ ਕਿ ਛੇ ਜਨਵਰੀ ਦੋ ਹਜ਼ਾਰ ਪੱਚੀ ਦੀ ਸ਼ਾਮ ਨੂੰ ਕਿਸੇ ਅਣਪਛਾਤੇ ਵਿਅਕਤੀ ਦੇ ਵੱਲੋਂ ਪਿੰਡ ਬਦਿਆਲਾ ਵਿਖੇ ਰਹਿ ਰਹੇ ਬਜ਼ੁਰਗ ਜੋੜੇ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ। ਤਾਂ ਦੱਸ ਦਈਏ ਕਿ ਮਰਨ ਵਾਲਿਆਂ ਦੇ ਵਿੱਚ ਕਿਆਸ ਸਿੰਘ ਤੇ ਉਹਨਾਂ ਦੀ ਪਤਨੀ ਅਮਰਜੀਤ ਕੌਰ ਸ਼ਾਮਲ ਸਨ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕੇਸ ਦਰਜ ਕੀਤਾ ਗਿਆ ਤੇ ਇਸ ਅੰਨ੍ਹੇ ਕਤਲ ਦੀ ਗੁੱਥੀ ਨੂੰ ਪੁਲਿਸ ਦੇ ਵੱਲੋਂ ਸੁਲਝਾ ਲਿਆ ਗਿਆ। ਦੱਸ ਦਈਏ ਕਿ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ ਤੇ ਇਸ ਮਾਮਲੇ ਦੇ ਵਿੱਚ ਇੱਕ ਦੋਸ਼ੀ, ਜਿਸ ਦਾ ਨਾਮ ਬਿਕਰਮ ਸਿੰਘ ਦੱਸਿਆ ਜਾ ਰਿਹਾ ਹੈ, ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜਾ ਬਿਕਰਮ ਸਿੰਘ ਹੈ, ਉਹ ਕਿਆਸ ਸਿੰਘ ਤੋਂ ਖਾਰ ਖਾਂਦਾ ਸੀ। ਤਾਂ ਦਰਅਸਲ ਇੱਥੇ ਦੱਸਿਆ ਗਿਆ ਕਿ ਕਿਆਸ ਸਿੰਘ ਨੇ ਸਾਰੀ ਜ਼ਮੀਨ ਸੜਕ ਦੇ ਫਰੰਟ ਤੇ ਲਈ ਹੋਈ ਸੀ। ਇਸੇ ਕਾਰਨ ਦੋ ਹਜ਼ਾਰ ਅਠਾਰਾਂ ਦਸੰਬਰ ਦੇ ਵਿੱਚ ਰੌਲਾ ਵੀ ਪਿਆ ਸੀ ਤੇ ਪੁਰਾਣੀ ਜ਼ਮੀਨ ਦਾ ਕੋਈ ਝਗੜਾ ਜਿਹੜਾ ਹੈ ਉਹ ਚੱਲ ਰਿਹਾ ਸੀ, ਕਿਉਂਕਿ ਬਿ- ਤਾਂ ਦੱਸਿਆ ਜਾ ਰਿਹਾ ਹੈ ਕਿ ਦੋਸ਼ੀ ਬਿਕਰਮ ਸਿੰਘ ਕਿਆਸ ਸਿੰਘ ਦਾ ਸਕਾ ਭਰਾ ਸੀ। ਤਾਂ ਜ਼ਮੀਨ ਨੂੰ ਲੈ ਕੇ ਦੋਵਾਂ ਦੇ ਵਿੱਚ ਰੌਲਾ ਸੀ, ਜਿਸ ਦੇ ਚਲਦਿਆਂ ਇੱਕ ਭਰਾ ਦੇ ਵੱਲੋਂ ਦੂਜੇ ਭਰਾ ਦਾ ਕਤਲ ਕੀਤਾ ਗਿਆ ਤੇ ਭਰਾ ਤੇ ਉਸ ਦੀ ਪਤਨੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜਿਸ ਤੋਂ ਬਾਅਦ ਕਿ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਦਿਆਂ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ।
ਜੀ, ਅੱਜ ਦੀ ਜਿਹੜੀ ਜੀ ਪ੍ਰੈਸ ਕਾਨਫਰੰਸ ਹੈ, ਉਹਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਛੇ ਤਰੀਕ ਨੂੰ ਸਦਰ ਰਾਮਪੁਰਾ 'ਚ ਇੱਕ ਬੜਾ ਹੀ ਬਰੂਟਲ ਡਬਲ ਮਰਡਰ ਦਾ ਕ੍ਰਾਈਮ ਹੋਇਆ ਸੀਗਾ ਅ, ਪਿੰਡ ਬਦਿਆਲਾ। ਉਹਦੇ 'ਚ firstly it was a blind case ਔਰ ਸਿੰਸ ਇੱਕ ਐਲਡਰਲੀ ਕਪਲ ਨੂੰ ਬਹੁਤ ਹੀ ਬੁਰੇ ਤਰੀਕੇ ਨਾਲ ਮਾਰਿਆ ਗਿਆ ਸੀ, ਤਾਂ ਉਹਦੀ ਕ੍ਰਾਈਮ ਦੀ ਗ੍ਰੈਵਿਟੀ ਨੂੰ ਦੇਖਦੇ ਹੋਏ ਰਾਤ ਨੂੰ ਐਸਪੀ ਸਿਟੀ, ਜਿਨ੍ਹਾਂ ਕੋਲ ਐਸਪੀ ਡੀ ਦਾ ਵੀ ਚਾਰਜ ਹੈ, ਡੀਐਸਪੀ ਫੂਲ ਅ, ਪ੍ਰਦੀਪ ਔਰ ਐਸਐਚਓ ਸਦਰ ਰਾਮਪੁਰਾ, ਇਹਨਾਂ ਦੇ ਚੌਂਕੀ ਇੰਚਾਰਜ ਚੌਂਕੇ ਔਰ ਦੋਨੋਂ ਸੀਆਈਏ ਇੰਚਾਰਜਸ ਨੂੰ ਮੌਕੇ ਤੇ ਭੇਜਿਆ ਗਿਆ ਸੀ ਔਰ ਅ, ਉਹਦੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਗਈ ਸੀਗੀ। ਜਿਹੜੇ ਦੋਨੋਂ ਮ੍ਰਿਤਕ ਸੀਗੇ, ਉਹਨਾਂ ਦੀ ਪਛਾਣ ਹੋਈ ਸੀ ਕਿਆਸ ਸਿੰਘ ਪੁੱਤਰ ਕਰਨੈਲ ਸਿੰਘ ਔਰ ਉਹਨਾਂ ਦੀ ਪਤਨੀ ਅਮਰਜੀਤ ਕੌਰ, ਜਿਨ੍ਹਾਂ ਦੀ ਉਮਰ ਅਰਾਊਂਡ ਸੱਠ ਪਲੱਸ ਹੈ ਔਰ ਇਹਨਾਂ ਦਾ ਬੇਟਾ ਇੱਕ ਸਰਕਾਰੀ ਜੌਬ ਕਰਦਾ ਦਿੱਲੀ ਵਿਖੇ। So based on the crime, F I R number one dated ਸੱਤ ਤੇ, ਕਿਉਂਕਿ ਲੇਟ ਨਾਈਟ ਦਾ ਇਨਸੀਡੈਂਟ ਸੀਗਾ ਤੇ ਐਫ ਆਈ ਆਰ ਲੌਜ ਕਰਦੇ ਹੋਏ ਸੱਤ ਤਰੀਕ ਹੋ ਗਈ ਸੀ, ਅੰਡਰ ਸੈਕਸ਼ਨ ਇੱਕ ਸੌ ਤਿੰਨ ਔਰ ਤਿੰਨ ਸੌ ਇਕੱਤੀ ਅੱਠ, ਜਿਹੜਾ lurking trespass at night leading to grievous injury oblique death ਹੁੰਦਾ, ਉਹਦੇ ਤਹਿਤ ਪਰਚਾ ਦਰਜ ਕੀਤਾ ਗਿਆ ਸੀਗਾ ਔਰ ਇਮੀਡੀਏਟਲੀ ਸਾਡੀ ਤਫਤੀਸ਼ ਸਟਾਰਟ ਹੋ ਗਈ ਸੀਗੀ। ਔਰ ਅ, ਇਹਦੇ 'ਚ S P D, S P city oblique S P D Narinder Singh ਨੇ ਸਾਰੀ ਇਨਵੈਸਟੀਗੇਸ਼ਨ ਨੂੰ ਸੁਪਰਵਾਈਜ਼ ਕੀਤਾ ਕਲੋਜ਼ਲੀ। ਇਹਦੇ 'ਚ ਅਗਲੇ ਦਿਨ ਡੀਐਸਪੀ ਡੀ ਵੀ ਅ, ਮੌਕੇ ਤੇ ਗਏ ਸੀ, ਸਾਡੇ ਡੀਆਈਜੀ ਬਠਿੰਡਾ ਰੇਂਜ ਵੀ ਗਏ ਸੀ ਤੇ ਸਾਡੀ ਸਾਰੀ ਟੀਮਾਂ ਕੰਟੀਨਿਊਸ ਲੱਗੀ ਰਹੀਆਂ। ਤੇ ਅੱਠ ਤਰੀਕ ਨੂੰ ਬੇਸਡ ਔਨ ਕ੍ਰੈਡੀਬਲ ਇਨਪੁਟ ਅਸੀਂ ਜਿਹੜਾ ਵਿਕਰਮ ਸਿੰਘ ਹੈ, ਉਹਨੂੰ ਪੁੱਛ ਉਹਨੂੰ ਕਾਬੂ ਕੀਤਾ ਗਿਆ ਸੀ ਔਰ ਪਤਾ ਲੱਗਿਆ ਕਿ ਇਹ ਵਿਕਰਮ ਸਿੰਘ ਜਿਹੜਾ ਕਿਆਸ ਸਿੰਘ ਹੈ ਮ੍ਰਿਤਕ, ਇਹਦਾ ਸਕਾ ਭਰਾ ਹੈ ਔਰ ਅ, ਦੌਰਾਨੇ ਤਫਤੀਸ਼ ਔਰ ਪੁੱਛਗਿੱਛ ਅਸੀਂ ਇਹਦੇ ਇਹਦੇ ਘਰ ਦੇ ਬਾਹਰ, ਇਹਦੇ ਘਰ 'ਚ ਇੱਕ ਕੋਨੇ 'ਚ ਟਾਇਲਟ ਪੁਰਾਣਾ ਬਣਿਆ ਹੋਇਆ ਹੈ, ਉਹਦੇ ਉੱਪਰ ਇੱਟਾਂ ਰੱਖੀਆਂ ਹੋਈਆਂ ਸੀ। ਉੱਥੋਂ ਜਿਹੜਾ ਇਹਨੇ weapon used in the crime ਹੈ, ਜਿਹੜਾ ਦਾਤ ਲੋਹਾ, ਉਹਨੂੰ ਬਰਾਮਦ ਕਰਾਇਆ and he confessed to the crime। ਔਰ ਵਜ੍ਹਾ ਰੰਜਿਸ਼ ਇਹ ਨਿਕਲੀ ਕਿ ਇਹ ਦੋਨੋਂ ਸਕੇ ਭਰਾ ਹੈ ਔਰ ਉਹਨਾਂ ਦਾ ਕਾਫੀ ਦੇਰ ਦਾ ਪ੍ਰਾਪਰਟੀ ਡਿਸਪਿਊਟ ਚੱਲ ਰਿਹਾ ਸੀਗਾ। ਤਫਤੀਸ਼ 'ਚ ਪਤਾ ਲੱਗਿਆ ਕਿ ਦੋ ਹਜ਼ਾਰ ਅਠਾਰਾਂ 'ਚ ਵੀ ਇਹਨਾਂ ਦਾ because of this property ਕਾਫੀ ਲੜਾਈ ਝਗੜਾ ਹੋਇਆ ਸੀਗਾ ਔਰ ਇਹਨੂੰ ਲੱਗਦਾ ਸੀ ਕਿ ਸਾਡੀ ਜਿਹੜੀ ਸਾਂਝੀ ਜ਼ਮੀਨ ਹੈ, ਇਹਦੇ 'ਚ ਫਰੰਟ ਪੋਰਸ਼ਨ ਹੈ ਜਿਹੜਾ, ਜਿਹਦੀ ਜ਼ਿਆਦਾ ਮੋਨਿਟਰੀ ਵੈਲਿਊ ਹੁੰਦੀ ਹੈ, ਉਹ ਇਹਦੇ ਸਕੇ ਭਰਾ ਕਿਆਸ ਸਿੰਘ ਨੂੰ ਮਿਲ ਗਿਆ ਹੈ ਔਰ ਮਤਲਬ ਅ, ਇਹ ਆਪਣੀ ਨ- ਜਿਹੜੀ ਨਿਸ਼ਾਨਦੇਹੀ ਸੀ, ਇਹਦੇ ਤੋਂ ਸੈਟੀਸਫਾਈਡ ਨਹੀਂ ਸੀਗੇ। ਇਸੇ ਕਰਕੇ ਹਰ ਵਾਰੀ ਜਦੋਂ ਆਪਣਾ ਝੋਨੇ ਵਗੈਰਾ ਦਾ ਵੀ ਸੀਜ਼ਨ ਚੱਲਦਾ ਹੈ, ਉਦੋਂ ਵੀ ਜੋ ਸਾਨੂੰ ਪਤਾ ਲੱਗਿਆ, ਆਪਣੇ ਭਰਾ ਨਾਲ ਲੜਾਈ ਕਰਦਾ ਰਹਿੰਦਾ ਸੀ ਔਰ ਖਾਰ ਖਾਂਦਾ ਸੀਗਾ। ਸੋ ਉਹਦੇ ਹੀ ਤਹਿਤ ਇਹਨੇ ਅ, ਜਿਸ ਦਿਨ ਛੇ ਤਰੀਕ ਨੂੰ ਇਹਨੂੰ ਬਹੁਤ ਹੀ ਬਰੂਟਲੀ ਪਹਿਲਾਂ ਇਹਦੀ ਵਾਈਫ ਦਾ ਮਰਡਰ ਕੀਤਾ। ਉਸ ਤੋਂ ਬਾਅਦ ਅ, ਜਿਹੜਾ ਕਿਆਸ ਸਿੰਘ ਸੀਗਾ, ਉਹ ਸ਼ਾਮ ਨੂੰ ਦੁੱਧ ਲੈਣ ਗਿਆ ਹੋਇਆ ਸੀ ਤੇ ਪਹਿਲਾਂ ਇਹਨੇ ਅੰਦਰ ਵੜ ਕੇ ਇਹਦੀ ਅ, ਅਮਰਜੀਤ ਦਾ ਮਰਡਰ ਕੀਤਾ। ਉਸ ਤੋਂ ਬਾਅਦ ਇਹ ਅ, ਪਿੱਛੇ ਲੁਕ ਗਿਆ, ਜੋ ਸਾਨੂੰ ਤਫਤੀਸ਼ 'ਚ ਪਤਾ ਲੱਗਿਆ, ਦੀਵਾਰ ਦੇ ਪਿੱਛੇ। ਜਦੋਂ ਇਹਦਾ ਬ੍ਰਦਰ ਕਿਆਸ ਸਿੰਘ ਅੰਦਰ ਐਂਟਰ ਕੀਤਾ ਘਰ 'ਚ, ਉਹਨੇ ਉਹਨੂੰ ਪਿੱਛੋਂ ਅਟੈਕ ਕਰਕੇ ਬਹੁਤ ਹੀ ਬਰੂਟਲੀ ਲੋਹੇ ਦੀ ਦਾਤ ਨਾਲ ਉਹਦੇ ਅ, ਸਿਰ ਦੇ ਬੈਕ ਤੇ ਕੰਟੀਨਿਊਸਲੀ ਵਾਰ ਕੀਤੇ, ਜਿਹਦੇ ਨਾਲ ਦੋਨੋਂ ਹਸਬੈਂਡ ਵਾਈਫ ਦੀ ਮੌਕੇ ਤੇ ਹੀ ਡੈਥ ਹੋ ਗਈ ਸੀਗੀ। ਬਟ ਸਾਡੀ ਟੀਮ ਨੇ ਬਹੁਤ ਹੀ ਸੂਝ-ਬੂਝ ਨਾਲ ਔਰ ਟੈਕਨੀਕਲੀ ਔਰ ਹਿਊਮਨ ਇੰਟੈਲੀਜੈਂਸ ਨਾਲ ਇਹ ਕੇਸ ਨੂੰ ਕ੍ਰੈਕ ਕੀਤਾ ਐਂਡ ਇਸੇ ਤਰੀਕੇ ਨਾਲ ਸਾਨੂੰ ਪਤਾ ਲੱਗਿਆ ਕਿ ਇਨੀਸ਼ੀਅਲੀ ਕਿਉਂਕਿ ਰੀਅਲ ਫੈਮਿਲੀ 'ਚ ਅਸੀਂ ਨਹੀਂ ਇਸ ਤਰ੍ਹਾਂ ਕਰ ਸਕਦੇ, but because of sensitive investigation ਅਸੀਂ ਕੇਸ ਵਿਦਇਨ ਟੂ ਡੇਜ਼ ਅਸੀਂ ਇਹ ਕ੍ਰੈਕ ਕਰ ਲਿਆ ਔਰ ਪਤਾ ਲੱਗਿਆ ਕਿ ਇਹਦੀ ਕੋਈ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਹੈ ਜਿਹੜਾ ਆਪਣਾ ਅ, ਵਿਕਰਮ ਸਿੰਘ ਹੈ, ਬਟ ਇਹ ਖੇਤੀਬਾੜੀ ਕਰਦਾ ਸੀ ਤੇ ਔਰ ਕਿਸੇ ਪ੍ਰਾਈਵੇਟ ਸਕੂਲ 'ਚ ਇੱਕ ਸਿਕਿਉਰਿਟੀ ਗਾਰਡ ਦਾ ਹੀ ਰਾਮਪੁਰੇ ਕੰਮ ਕਰਦਾ। ਔਰ ਹੁਣ ਅਸੀਂ ਇਹਦੀ ਰਿਮਾਂਡ ਲੈ ਕੇ ਕੁਝ ਹੋਰ ਵੀ ਸਾਨੂੰ ਕੁਝ ਲੋੜੀਂਦੀ ਚੀਜ਼ਾਂ ਹੈ ਇਨ ਪਾਰਟ ਆਫ ਇਨਵੈਸਟੀਗੇਸ਼ਨ, ਉਹਨਾਂ ਨੂੰ ਅਸੀਂ ਬਰਾਮਦ ਕਰਾਂਗੇ। Thank you.
Real brother ਨੇ?
ਹਾਂਜੀ, ਇਹਦਾ ਸਕਾ ਭਰਾ ਹੈ ਜੀ।
ਇਹ
ਐਗਰੀਕਲਚਰਲ ਪ੍ਰਾਪਰਟੀ ਜੀ।
ਇਹਦਾ ਮਰਡਰ ਔਰ ਡੇਟ ਪਤਾ ਲੱਗਿਆ, ਮਰਡਰ ਕਦੋਂ ਕੀਤਾ ਸੀ ਇਹਦੇ ਵੱਲ?
ਮਰਡਰ ਜੀ ਇਹਦਾ ਛੇ ਤਰੀਕ ਸ਼ਾਮ ਨੂੰ ਜਦੋਂ ਇਹ ਗਿਆ ਹੈ, ਅਰਾਊਂਡ ਪੰਜ ਛੇ ਵਜੇ ਦੇ ਕਰੀਬ, ਜਿਹੜਾ ਕਿਆਸ ਸਿੰਘ ਹੈ ਦੁੱਧ ਲੈਣ ਗਿਆ ਸੀਗਾ ਤੇ ਉਸ ਤੋਂ ਬਾਅਦ ਹੀ ਇਹ ਅੰਦਰ ਵੜਿਆ ਹੈ ਜਿਹੜਾ ਵਿਕਰਮ ਹੈ। ਔਰ ਸਾਨੂੰ I think ਨੌ ਵਜੇ ਸਾਨੂੰ ਐਕਚੁਅਲੀ ਪਤਾ ਤਾਂ ਲੱਗਿਆ ਕਿਉਂਕਿ ਜਿਹੜਾ ਇਹਦਾ ਬੇਟਾ ਹੈ, ਜਿਹੜਾ ਦਿੱਲੀ ਜੌਬ ਕਰਦਾ ਹੈ, ਉਹ ਆਪਣੇ ਫਾਦਰ ਨੂੰ ਫੋਨ ਕਰ ਰਿਹਾ ਸੀ, ਜਿਵੇਂ ਰੂਟੀਨ 'ਚ ਬੱਚੇ ਕਰਦੇ ਆ, ਬਟ ਇਹ ਕਿਉਂਕਿ ਫੋਨ ਕਾਲ ਚੁੱਕ ਨਹੀਂ ਰਿਹਾ ਸੀ, ਫਿਰ ਇਹਨੇ ਅ, ਪਤਾ ਆਪਣੇ ਪਿੰਡ 'ਚ ਹੀ ਅ, ਕਿਹਾ। ਕਿਹਨੂੰ ਕਿਹਾ ਸੀਗਾ ਐਗਜ਼ੈਕਟ?
ਅਹ ਪਿੰਡ ਦੇ ਵਿੱਚ ਦੋਸਤ ਸੀਗਾ, ਉਹਨੂੰ
ਦੋਸਤ ਨੂੰ ਕਿਹਾ, ਤਾਂ ਜਦੋਂ ਦੋਸਤ ਆ ਕੇ ਦੇਖਿਆ ਤੇ
ਉਹਦੀ ਸਿਸਟਰ ਤੇ ਡੈਥ ਹੋ ਗਈ।
ਹਾਂ, ਸਿਸਟਰ ਇਹਦਾ ਲੋਕਲੀ ਮੈਰਿਡ ਹੈਗੀ ਆ ਤੇ ਬਟ ਇਹਦੇ ਅ, ਬੇਟੇ ਨੇ ਜਦੋਂ ਫੋਨ ਕਾਲਸ ਨਹੀਂ ਚੁੱਕੀਆਂ ਫਾਦਰ ਨੇ, ਤਾਂ ਇਹਨੇ ਕੀ- ਅ, ਕਿਹਾ ਕਿ ਪਤਾ ਕਰਕੇ ਆਓ ਵੀ ਕੀ ਪ੍ਰੋਬਲਮ ਹੈ। Then it was reported.
ਇਹਦੇ ਨਾਲ ਹੋਰ ਵੀ ਸੀ?
ਨਹੀਂ ਜੀ, ਪਹਿਲਾਂ ਸਾਨੂੰ ਸ਼ੱਕ ਸੀਗਾ। ਅਸੀਂ ਕਈ ਸ਼ੱਕੀ ਬੰਦਿਆਂ ਨੂੰ ਵੀ ਇਸ ਇਹ 'ਚ, ਅ, ਇਹਦੇ 'ਚ ਕੁਐਸਚਨਿੰਗ ਕੀਤੀ ਸੀਗੀ, ਬਟ ਇਵੈਂਚੁਅਲੀ ਪਤਾ ਲੱਗਿਆ ਇਹਨੇ ਇਕੱਲੇ ਨਹੀਂ ਕੀਤਾ। ਇਹਨੇ ਥੋੜਾ ਮਿਸਗਾਈਡ ਕਰਨ ਦੀ ਵੀ ਕੋਸ਼ਿਸ਼ ਕੀਤੀ ਸੀ, ਬਟ it turned out ਇਹਨੇ ਇਕੱਲੇ ਨਹੀਂ ਮਰਡਰ ਕੀਤਾ।
ਰਹਿੰਦੇ ਇਹ ਨੇੜੇ ਨੇੜੇ ਕਿ ਉਹ ਜੈਪੁਰ ਜੈਪੁਰ ਗੁਆਂਢੀ ਨੇ ਸਰ।
ਬਿਲਕੁਲ ਨਾਲ ਨਾਲ ਹੀ ਹੈਗੇ। ਨਰਿੰਦਰ ਅ, ਇਹ ਤੁਹਾਨੂੰ ਬਰੀਫਲੀ ਦੱਸ ਵੀ ਸਕਦੇ, ਮੌਕੇ ਤੇ ਗਏ ਸੀ।
ਨਾਲੇ ਕਹਿੰਦੇ ਜੀ।